ਪੰਜਾਬੀਓ, ਮੈਂ ਕਹਿਣਾ ਚਾਹੁੰਦਾ ਕਿ ਜਿਹਨੇ ਵੀ ਪੰਜਾਬ ਦਾ ਇੱਕ ਰੁਪਈਆ ਵੀ ਲੁੱਟਿਆ ਤੇ ਜਿਹਨੇ ਪੰਜਾਬ ਦੀ ਜਵਾਨੀ ਦਾ ਰਤਾ ਮਾਸਾ ਵੀ ਘਾਣ ਕੀਤਾ, ਚੰਨੀ, ਬਾਜਵਾ, ਖਹਿਰਾ, ਇਹਨਾਂ ਦੇ ਗਲ 'ਚ ਰੱਸੇ ਪਾ ਕੇ ਤਰਨ ਤਾਰਨ ਵਾਲੇ ਸੀਆਈਏ ਸਟਾ ਜਿਹੜਾ ਹੈਗਾ ਦਫ਼ਤਰ, ਉਹ ਤੱਕੜੀ ਇਸ ਦੇ ਲੈ ਕੇ ਜਾਵਾਂਗੇ।
ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਵਿੱਚ ਨਸ਼ਿਆਂ ਦੇ ਅ, ਗੰਭੀਰ ਮੁੱਦੇ ਤੇ। ਖਾਸ ਕਰਕੇ ਇੱਕ ਤਾਜ਼ਾ ਬਿਆਨ ਆਇਆ ਹੈ ਮੁੱਖ ਮੰਤਰੀ Bhagwant Mann ਦਾ, ਇੱਕ ਵੀਡੀਓ ਬਿਆਨ, ਜਿਸ ਨੇ ਨਾ ਸਿਆਸਤ 'ਚ ਕਾਫੀ ਹਲਚਲ ਜੀ ਮਚਾ ਦਿੱਤੀ ਹੈ।
ਹਾਂਜੀ। ਹਾਂਜੀ, ਬਿਲਕੁਲ। ਤੇ ਇਹ ਮੁੱਦਾ ਤਾਂ ਪੰਜਾਬ ਲਈ ਬਹੁਤ ਪੁਰਾਣਾ ਤੇ ਗੰਭੀਰ ਹੈ, ਨਸ਼ਿਆਂ ਵਾਲਾ।
ਹਾਂ, ਲੰਬੇ ਸਮੇਂ ਤੋਂ ਚੱਲ ਰਿਹਾ। ਤਾਂ ਅੱਜ ਸਾਡੇ ਕੋਲ ਮੁੱਖ ਸਰੋਤ ਇਹੀ ਵੀਡੀਓ ਬਿਆਨ ਹੈ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਗੌਰ ਨਾਲ ਵਾਚੀਏ, ਦੇਖੀਏ ਕਿਹੜੇ ਖਾਸ ਨੁਕਤੇ ਨੇ ਇਹਦੇ ਵਿੱਚ।
ਬਿਲਕੁਲ ਜੀ। ਦੇਖੋ, ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਅਸੀਂ ਬਹੁਤ ਸਖਤ ਕਾਰਵਾਈ ਕਰ ਰਹੇ ਹਾਂ, ਪਰ ਇਸ ਬਿਆਨ ਨੇ ਨਾ ਕਈ ਵਿਰੋਧੀ ਆਗੂਆਂ ਨੂੰ ਸਿੱਧਾ ਨਿਸ਼ਾਨੇ ਤੇ ਲੈ ਲਿਆ। ਤਾਂ ਸਾਡਾ ਮਕਸਦ ਇਹੀ ਹੈ ਕਿ ਇਸ ਦੇ ਦਾਅਵਿਆਂ ਨੂੰ, ਦੋਸ਼ਾਂ ਨੂੰ ਸਮਝੀਏ ਤੇ ਦੇਖੀਏ ਇਸ ਦਾ ਸਿਆਸੀ ਮਹੱਤਵ ਕੀ ਬਣਦਾ ਹੈ।
ਠੀਕ ਹੈ, ਤਾਂ ਅ, ਸ਼ੁਰੂ ਕਰਦੇ ਹਾਂ। ਸਭ ਤੋਂ ਵੱਡਾ ਇਲਜ਼ਾਮ ਜਿਹੜਾ ਮੁੱਖ ਮੰਤਰੀ ਲਾ ਰਹੇ ਨੇ, ਉਹ ਪਿਛਲੀਆਂ ਸਰਕਾਰਾਂ ਤੇ ਹੈ।
ਹਾਂਜੀ।
ਕਹਿੰਦੇ ਨੇ ਕਿ ਉਹ ਨਸ਼ਾ ਤਸਕਰਾਂ ਦੀ ਪੁਸ਼ਤ ਪਨਾਹੀ ਕਰਦੀਆਂ ਰਹੀਆਂ। ਉਹਨੇ ਇੱਕ ਮਤਲਬ ਅਖਾਣ ਜਿਹਾ ਵੀ ਵਰਤਿਆ, ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ।
ਹਾਂ ਹਾਂ ਇਸ ਦਾ ਮਤਲਬ ਤਾਂ ਬਿਲਕੁਲ ਸਾਫ਼ ਹੈ, ਸਿੱਧਾ ਇਸ਼ਾਰਾ ਪਿਛਲੇ ਮੁਖੀਆਂ ਵੱਲ।
ਹਾਂ, ਸਿੱਧਾ ਇਸ਼ਾਰਾ।
ਤੇ ਇਹ ਸਿਰਫ ਦੇਖੋ ਲਾਪਰਵਾਹੀ ਦਾ ਇਲਜ਼ਾਮ ਨਹੀਂ ਹੈਗਾ, ਇਹ ਤਾਂ ਐਂ ਲੱਗਦਾ ਹੈ ਜਿਵੇਂ ਕਹਿ ਰਹੇ ਹੋਣ ਕਿ ਜਾਣਬੁੱਝ ਕੇ ਸ਼ਹਿ ਦਿੱਤੀ ਗਈ।
ਅੱਛਾ।
ਨਾਲੇ ਇਹ ਵੀ ਕਿਹਾ ਕਿ ਇਹਨਾਂ ਨੇ ਪੰਜਾਬ ਦੇ ਮੱਥੇ ਤੇ ਚਿੱਟੇ ਦਾ ਦਾਗ ਲਾਤਾ, ਮਤਲਬ ਬਹੁਤ ਸਖਤ ਸ਼ਬਦ ਨੇ।
ਹੂੰ
ਇੱਥੋਂ ਤੱਕ ਕਿ ਅਸਿੱਧੇ ਜਿਹੇ ਇਸ਼ਾਰੇ ਵੀ ਕੀਤੇ ਕਿ ਕੁਝ ਲੀਡਰਾਂ ਦੀਆਂ ਆਪਣੀਆਂ ਗੱਡੀਆਂ 'ਚ ਨਸ਼ਾ ਢੋਇਆ ਜਾਂਦਾ ਸੀ ਜਾਂ ਤਸਕਰ ਘਰਾਂ 'ਚ ਰਹਿੰਦੇ ਸੀ। ਇਹ ਤਾਂ ਬਹੁਤ ਹੀ ਗੰਭੀਰ ਗੱਲਾਂ ਨੇ।
ਬਹੁਤ ਗੰਭੀਰ। ਫਿਰ ਉਹਨਾਂ ਨੇ ਆਪਣੀ ਸਰਕਾਰ ਦੀ ਗੱਲ ਕੀਤੀ, ਆਪ ਸਰਕਾਰ ਦੀ, ਕਿ ਨਸ਼ਾ ਮੁਕਤ ਪੰਜਾਬ ਦਾ ਵਾਅਦਾ ਕੀਤਾ ਸੀ ਤੇ ਉਸ ਤੇ ਕੰਮ ਕਰ ਰਹੇ ਹਾਂ।
ਹਾਂਜੀ, ਇਹ ਵੀ ਕਿਹਾ ਕਿ ਜਿਹੜੇ ਪੁਰਾਣੇ ਕੇਸ ਸੀ ਉਹ ਮਤਲਬ ਜਾਣਬੁੱਝ ਕੇ ਖਰਾਬ ਕੀਤੇ ਗਏ ਸੀ, ਤਾਂ ਉਹਨਾਂ ਨੂੰ ਸਹੀ ਕਰਨ 'ਚ ਟਾਈਮ ਲੱਗਿਆ, ਪਰ ਹੁਣ ਕਾਰਵਾਈ ਜੰਗੀ ਪੱਧਰ ਤੇ ਚੱਲ ਰਹੀ ਹੈ।
ਹਾਂ, ਜੰਗੀ ਪੱਧਰ। ਹਾਲਾਂਕਿ ਬਹੁਤਾ ਸਪਸ਼ਟ ਨਹੀਂ ਕੀਤਾ ਕਿ ਇਹ ਪਹਿਲਾਂ ਨਾਲੋਂ ਕਿਵੇਂ ਵੱਖਰਾ ਹੈ।
ਸਹੀ ਗੱਲ ਹੈ, ਜ਼ਿਆਦਾ ਜ਼ੋਰ ਇਸ ਗੱਲ ਤੇ ਲੱਗਿਆ ਕਿ ਜਦੋਂ ਹੁਣ ਕਾਰਵਾਈ ਹੋ ਰਹੀ ਹੈ ਤਾਂ ਵਿਰੋਧੀ ਕਿਉਂ ਬੋਲ ਰਹੇ ਨੇ।
ਹਾਂ, ਵਿਰੋਧ ਤੇ ਜ਼ਿਆਦਾ ਫੋਕਸ ਸੀ। ਜਿਵੇਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਕੀਤਾ, ਭਾਜਪਾ ਆਗੂ, ਕਿ ਉਹਨਾਂ ਨੇ ਗ੍ਰਿਫਤਾਰੀਆਂ ਤੇ ਸਵਾਲ ਚੁੱਕੇ ਕਿ ਇਹ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ।
ਤੇ ਮੁੱਖ ਮੰਤਰੀ ਨੇ ਇਸ ਨੂੰ ਐਂ ਪੇਸ਼ ਕੀਤਾ ਜਿਵੇਂ ਤਸਕਰਾਂ ਦੀ ਹਮਾਇਤ ਹੋਵੇ।
ਹਾਂਜੀ, ਫਿਰ ਕਾਂਗਰਸ ਦੇ ਚਰਨਜੀਤ ਚੰਨੀ ਦਾ ਨਾਂ ਲਿਆ।
ਅੱਛਾ।
ਉਹਨਾਂ ਮੁਤਾਬਕ ਚੰਨੀ ਨੇ ਪਹਿਲਾਂ ਕਿਹਾ ਕਿ ਗ੍ਰਿਫਤਾਰੀਆਂ ਮਾੜੀ ਗੱਲ ਹੈ, ਪਰ ਜਦੋਂ ਲੋਕਾਂ ਨੇ ਮਤਲਬ ਵਿਰੋਧ ਕੀਤਾ, ਹਾਂ, ਤਾਂ ਕਹਿ ਦਿੱਤਾ ਕਿ ਮੈਂ ਤਾਂ ਪ੍ਰਗਟ ਸਿੰਘ ਬਾਰੇ ਕਹਿ ਰਿਹਾ ਸੀ।
ਹਾਂ, ਰੌਲਾ ਪਿਆ।
ਤਾਂ ਮੁੱਖ ਮੰਤਰੀ ਕਹਿ ਰਹੇ ਨੇ ਕਿ ਮੁਕਰਨ ਵਾਲੀ ਗੱਲ ਹੈ।
ਮਤਲਬ ਬਹਾਨਾ ਲੱਭਿਆ, ਐ ਕਹਿ ਰਹੇ ਨੇ।
ਹਾਂ, ਐ ਸਮਝੋ। ਇਸੇ ਤਰ੍ਹਾਂ ਰਵਨੀਤ ਬਿੱਟੂ, ਜਿਹੜੇ ਹੁਣ ਭਾਜਪਾ 'ਚ ਨੇ, ਤੇ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ।
ਬਾਜਵਾ ਸਾਹਿਬ ਬਾਰੇ ਤਾਂ ਪੁਰਾਣੀਆਂ ਗੱਲਾਂ ਵੀ ਚੇਤੇ ਕਰਾਈਆਂ।
ਹਾਂ, ਉਹ ਬਾਬਾ ਬਕਾਲਾ ਰੈਲੀ ਵਾਲੀ ਕਿ ਤਰਨ ਤਾਰਨ ਤੱਕ ਘੜੀਸਾਂਗੇ ਤਸਕਰਾਂ ਨੂੰ, ਤੇ ਹੁਣ ਕਿਉਂ ਉਹਨਾਂ ਦੇ ਹੱਕ 'ਚ ਬੋਲ ਰਹੇ ਨੇ, ਇਹ ਸਵਾਲ ਚੁੱਕਿਆ। ਸੁਖਪਾਲ ਖਹਿਰਾ ਦਾ ਨਾਮ ਹੀ ਆਇਆ ਇਸੇ ਵਿੱਚ।
ਬਿਲਕੁਲ। ਤੇ ਇਹ ਸਾਰੇ ਨਾਂ ਲੈਣ ਤੋਂ ਬਾਅਦ ਉਹ ਇੱਕ ਬਹੁਤ ਵੱਡੇ ਸਿੱਟੇ ਤੇ ਪਹੁੰਚੇ। ਮੈਨੂੰ ਲੱਗਦਾ ਉਹ ਸਭ ਤੋਂ ਅਹਿਮ ਹਿੱਸਾ ਸੀ ਬਿਆਨ ਦਾ।
ਕੀ ਸੀ ਉਹ?
ਉਹਨਾਂ ਨੇ ਕਿਹਾ ਕਿ ਇਹ ਸਾਰੇ ਆਗੂ, ਭਾਵੇਂ ਕਾਂਗਰਸ ਦੇ ਹੋਣ ਭਾਵੇਂ ਭਾਜਪਾ ਦੇ, ਇਹ ਅਸਲ ਵਿੱਚ ਰਲੇ ਹੋਏ ਸੀ।
ਅੱਛਾ।
ਮਤਲਬ ਮਿਲੀ ਭੁਗਤ। ਹਾਂਜੀ, ਸਿੱਧਾ ਇਲਜ਼ਾਮ। ਕਹਿੰਦੇ ਕਿ ਉੱਪਰੋਂ ਉੱਪਰੋਂ ਲੜਦੇ ਸੀ ਲੋਕਾਂ ਨੂੰ ਦਿਖਾਣ ਲਈ, ਪਰ ਅੰਦਰ ਖਾਤੇ ਸਭ ਸੈੱਟ ਸੀ। ਉਹ ਮੁਹਾਵਰਾ ਵਰਤਿਆ, ਤੇਰੀਆਂ ਚੋਰੀਆਂ ਮੈਂ ਨਹੀਂ ਦੱਸਦਾ, ਮੇਰੀਆਂ ਤੂੰ ਨਾ ਦੱਸੀਂ।
ਓਹੋ, ਚਾਚੇ ਭਤੀਜੇ ਦੀ ਸਰਕਾਰ ਦਾ ਹਵਾਲਾ ਵੀ ਦਿੱਤਾ, ਮਤਲਬ ਪੁਰਾਣੇ ਗੱਠਜੋੜਾਂ ਤੇ ਵੀ ਨਿਸ਼ਾਨਾ।
ਹਾਂ, ਕਿ ਮਿਲ ਕੇ ਪੰਜਾਬ ਨੂੰ ਲੁੱਟਿਆ ਤੇ ਨਸ਼ੇ ਵਧਣ ਦਿੱਤੇ। ਇਸੇ ਕਰਕੇ ਉਹਨਾਂ ਨੇ ਚੁਣੌਤੀ ਦਿੱਤੀ ਭਾਜਪਾ ਤੇ ਕਾਂਗਰਸ ਨੂੰ ਕਿ ਆਪਣਾ ਸਟੈਂਡ ਕਲੀਅਰ ਕਰੋ ਨਸ਼ਿਆਂ ਤੇ, ਕਿਉਂਕਿ ਤੁਹਾਡੇ ਲੀਡਰ ਤਾਂ ਤਸਕਰਾਂ ਦੇ ਹੱਕ 'ਚ ਬੋਲ ਰਹੇ ਨੇ।
ਤੇ ਅਕਾਲੀ ਦਲ ਬਾਰੇ ਕੀ ਕਿਹਾ?
ਉਹਨਾਂ ਬਾਰੇ ਬਸ ਇੰਨਾ ਹੀ ਕਿ ਉਹਨਾਂ ਦਾ ਸਟੈਂਡ ਤਾਂ ਸਭ ਨੂੰ ਪਤਾ ਹੀ ਹੈ, ਮਤਲਬ ਨਕਾਰਾਤਮਕ ਲਹਿਜੇ 'ਚ।
ਠੀਕ। ਤੇ ਆਪਣੀ ਪਾਰਟੀ ਆਪ ਬਾਰੇ?
ਉਹਨਾਂ ਕਿਹਾ ਕਿ ਸਾਡਾ ਕਿਸੇ ਨਾਲ ਕੋਈ ਕਮਿਸ਼ਨ ਨਹੀਂ, ਕੋਈ ਹਿੱਸਾ ਨਹੀਂ, ਅਸੀਂ ਸਿਰਫ ਪੰਜਾਬ ਦੇ ਹੱਕ 'ਚ ਕੰਮ ਕਰ ਰਹੇ ਹਾਂ। ਇਹ ਆਪਣੇ ਆਪ ਨੂੰ ਬਿਲਕੁਲ ਵੱਖਰਾ ਦਿਖਾਇਆ ਉਹਨਾਂ ਨੇ।
ਸਮਝ ਗਿਆ। ਤੇ ਫਿਰ ਅਖੀਰ 'ਚੋਂ ਚੇਤਾਵਨੀ ਵਾਲੀ ਗੱਲ?
ਹਾਂਜੀ, ਉਹ ਬਹੁਤ ਸਖਤ ਸੀ। ਉਹਨਾਂ ਨੇ ਇਹਨਾਂ ਆਗੂਆਂ ਨੂੰ ਕਿਹਾ ਕਿ ਆਪਣੇ ਕਾਗਜ਼ ਤਿਆਰ ਰੱਖਣ।
ਮਤਲਬ ਕੋਈ ਕਾਰਵਾਈ ਹੋਣ ਵਾਲੀ ਹੈ?
ਇਹੀ ਇਸ਼ਾਰਾ ਸੀ। ਕਿਹਾ ਕਿ ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀ ਹੋਊਗੀ। ਇਹ ਸਿਰਫ ਸਿਆਸੀ ਬਿਆਨ ਨਹੀਂ ਲੱਗ ਰਿਹਾ ਸੀ, ਇਹ ਇੱਕ ਤਰ੍ਹਾਂ ਦੀ ਅ, ਕਾਨੂੰਨੀ ਕਾਰਵਾਈ ਦੀ ਚੇਤਾਵਨੀ ਸੀ।
ਹੂੰ
ਸਾਫ਼ ਕਿਹਾ ਕਿ ਜਿਸ ਨੇ ਵੀ ਪੰਜਾਬ ਨੂੰ ਲੁੱਟਿਆ ਜਾਂ ਨੌਜਵਾਨੀ ਦਾ ਘਾਣ ਕੀਤਾ, ਉਹਦੇ ਤੇ ਕੋਈ ਰਹਿਮ ਨਹੀਂ, ਕੋਈ ਤਰਸ ਨਹੀਂ ਕੀਤਾ ਜਾਊਗਾ ਤੇ ਸਜ਼ਾਵਾਂ ਸਖਤ ਤੋਂ ਸਖਤ ਮਿਲਣਗੀਆਂ।
ਤਾਂ ਕੁੱਲ ਮਿਲਾ ਕੇ ਮੁੱਖ ਮੰਤਰੀ ਨੇ ਬਹੁਤ ਵੱਡੇ ਤੇ ਗੰਭੀਰ ਇਲਜ਼ਾਮ ਲਾਏ ਨੇ ਵਿਰੋਧੀ ਧਿਰ ਦੇ ਕਈ ਵੱਡੇ ਨੇਤਾਵਾਂ ਤੇ, ਨਾ ਸਿਰਫ ਤਸਕਰਾਂ ਦੀ ਹਮਾਇਤ ਬਲਕਿ ਆਪਸੀ ਮਿਲੀਭੁਗਤ ਦਾ ਵੀ।
ਬਿਲਕੁਲ, ਇਹ ਪੰਜਾਬ ਦੀ ਸਿਆਸਤ ਵਿੱਚ ਨਸ਼ਿਆਂ ਦੇ ਮੁੱਦੇ ਤੇ ਇੱਕ ਨਵਾਂ ਮੋੜ ਲਿਆ ਸਕਦਾ ਹੈ ਜਾਂ ਘੱਟੋ-ਘੱਟ ਬਹਿਸ ਨੂੰ ਬਹੁਤ ਤੇਜ਼ ਕਰ ਦਿੱਤਾ ਇਸ ਬਿਆਨ ਨੇ।
ਹਾਂ, ਤੇ ਇਸ ਨਾਲ ਪੁਰਾਣੇ ਗੱਠਜੋੜਾਂ, ਪੁਰਾਣੀਆਂ ਦੁਸ਼ਮਣੀਆਂ ਸਭ ਤੇ ਨਵੇਂ ਸਵਾਲ ਖੜੇ ਹੋ ਗਏ ਨੇ।
ਸਹੀ ਗੱਲ ਹੈ, ਪਰ ਅਖੀਰ ਵਿੱਚ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਇਹ ਸਾਰੀ ਬਿਆਨਬਾਜ਼ੀ, ਇਹ ਦੋਸ਼ ਪ੍ਰਤੀਦੋਸ਼, ਕੀ ਇਹ ਨਸ਼ਿਆਂ ਖਿਲਾਫ ਅਸਲ ਲੜਾਈ ਨੂੰ ਮਜ਼ਬੂਤ ਕਰਨਗੇ?
ਜਾਂ ਫਿਰ ਇਹ ਸਭ ਸਿਆਸੀ ਖਿੱਚੋਤਾਣ 'ਚ ਹੀ ਰਹਿ ਜਾਵੇਗਾ?
ਹਾਂ, ਇਹੀ ਵੱਡਾ ਸਵਾਲ ਹੈ ਕਿ ਇਸ ਸਭ ਦਾ ਅਸਰ ਜ਼ਮੀਨ ਤੇ, ਪੰਜਾਬ ਦੀ ਨੌਜਵਾਨੀ ਤੇ ਕੀ ਪਵੇਗਾ, ਇਸ ਬਾਰੇ ਸੋਚਣ ਦੀ ਲੋੜ ਹੈ।